ਮੱਕੀ ਦੀ ਦੇਖ ਰੇਖ ਕਰਨ ਦਾ ਸਹੀ ਸਮਾਂ ਆਹ ਹੁੰਦਾ ਸੱਜਣੋ। ਜਦੋਂ ਮੱਕੀ ਖਰਾਬ ਹੋ ਗਈ, ਮੁੜ ਕੇ ਦੇਖ ਰੇਖ ਕਰੋ ਜਾਂ ਨਾ ਕਰੋ। ਜਦੋਂ ਤੁਹਾਡੀ ਮੱਕੀ ਚਾਰ ਤੋਂ ਪੰਜ ਪੱਤਿਆਂ ਦੀ ਹੋ ਗਈ ਆ, ਇਸ ਟਾਈਮ ਸੱਜਣੋ ਥ੍ਰਿਪਸ ਮਤਲਬ ਕਿ ਜੂੰ ਅਤੇ ਆਪਣਾ ਫਾਲ ਆਰਮੀ ਵਰਮ ਦਾ ਜਿਹੜਾ ਅਟੈਕ ਆਉਂਦਾ ਹੀ ਆਉਂਦਾ ਹੈਗਾ। ਬਹੁਤੇ ਸਾਰੇ ਭੋਲੇ ਭਾਲੇ ਕਿਸਾਨਾਂ ਨੂੰ ਇਸ ਟਾਈਮ ਠੱਗਿਆ ਜਾਂਦਾ, ਉਹਨਾਂ ਨੂੰ ਮਹਿੰਗੀਆਂ ਮਹਿੰਗੀਆਂ ਸਪਰੇਹਾਂ ਜਿਹੜੀਆਂ ਮੜ੍ਹ ਦਿੱਤੀਆਂ ਜਾਂਦੀਆਂ। ਪਰ ਅਸਲ 'ਚ ਕਿਸਾਨ ਵੀਰੋ, ਇੱਥੇ ਮਹਿੰਗੀ ਸਪਰੇਅ ਦੀ ਨਹੀਂ ਲੋੜ, ਇੱਥੇ ਤਕਨੀਕ ਦੀ ਲੋੜ ਆ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਬਾਈ ਸਪਰੇਅ ਕਰਦਾ, ਜੇ ਤੁਸੀਂ ਇਸ ਤਰੀਕੇ ਦੇ ਨਾਲ ਕੋਈ ਵੀ ਸਪਰੇਅ ਕਰੋਗੇ ਤਾਂ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲੂਗਾ। ਸਾਡੇ ਵਾਲੇ ਅਕਸਰ ਹੋਰ ਫਸਲਾਂ ਦੀ ਤਰ੍ਹਾਂ ਇੱਕ ਨਿਓਜ਼ਲ ਨਾਲ ਮੱਕੀ 'ਤੇ ਸਪਰੇਅ ਕਰਨ ਲੱਗ ਜਾਂਦੇ ਆ, ਜਿਹਦਾ ਕਿ ਆਪਾਂ ਨੂੰ ਬੈਨੀਫਿਟ ਨਹੀਂ ਮਿਲਦਾ ਅਤੇ ਮੱਕੀ 'ਤੇ ਮੁੜ ਕੇ ਆਪਾਂ ਕਹਿੰਦੇ ਯਾਰ ਦੋ ਸਪਰੇਹਾਂ ਕਰ ਲਈਆਂ, ਤਿੰਨ ਸਪਰੇਹਾਂ ਕਰ ਲਈਆਂ, ਸਾਡੇ ਤਾਂ ਮੱਕੀ ਦੇ ਵਿੱਚ ਨਾ ਸੁੰਡੀ ਕੰਟਰੋਲ 'ਚ ਆ ਰਹੀ ਹੈ ਅਤੇ ਨਾ ਜੂੰ। ਇਸੇ ਲਈ ਸੱਜਣੋ, ਇਹ ਵੀਡੀਓ ਤਾਂ ਕਰਕੇ ਜ਼ਰੂਰੀ ਆ, ਹੋਰ ਸੱਜਣਾ ਮਿੱਤਰਾਂ ਤੱਕ ਵੀ ਸ਼ੇਅਰ ਕਰਿਓ। ਪਹਿਲੀ ਸਪਰੇਅ ਜਿਹੜੀ ਤੁਸੀਂ ਕਰਨੀ ਆ, ਉਹ ਹਲਕੀ ਫੁਲਕੀ ਕਰੋ, ਜਾਂ ਸੁਬਾਹ ਕਰੋ ਜਲਦੀ ਅਤੇ ਜਾਂ ਸ਼ਾਮ ਨੂੰ ਕਰੋ। ਉਸ ਦਾ ਤੁਹਾਨੂੰ ਬਾਈ ਜੀ ਹੰਡਰਡ ਪਰਸੈਂਟ ਰਿਜ਼ਲਟ ਮਿਲੂਗਾ। ਅਤੇ ਅਤੇ ਆਪਾਂ ਤੁਹਾਡੇ ਵਾਸਤੇ ਜਾਣਕਾਰੀ ਵਾਲੀਆਂ ਭਰਪੂਰ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਆਪਣੇ ਪੇਜ 'ਤੇ ਪਹਿਲੀ ਵਾਰੀ ਇਹ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਕਰ ਲਿਓ ਫੋਲੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਨਾਲ, ਤੁਸੀਂ ਲਾਸਟ ਤੱਕ ਜੁੜੇ, ਸਾਰਿਆਂ ਦਾ ਧੰਨਵਾਦ।